जय भारत माता की जय जिंदाबाद जिंदाबाद हिंदुस्तान जिंदाबाद गोली मारो सालों को शरण माता की जय भारत माता की एक तू के हथियार तू गोली मारो सालों को छुटकारा तू जो हो जाए पूरी दुनिया ने ਅੱਤਵਾਦ ਦਾ ਉਹ ਰੂਪ ਜਿਹਨੂੰ ਕਹਿ ਲੱਗਿਆ ਕਈ ਲੋਕ ਝੱਕਦੇ ਨੇ ਕਿ ਧਰਮ ਅਤੰਕਵਾਦ ਦਾ ਕੋਈ ਲੈਣਦੇ ਨਹੀਂ ਧਰਮ ਜਿਹੜਾ ਤੰਕੀ ਆ ਉਹਦਾ ਕੋਈ ਧਰਮ ਨਹੀਂ ਕਿ ਉਹ ਮਾਰਨ ਵਾਲੇ ਦਾ ਕੋਈ ਧਰਮ ਨਹੀਂ ਕੱਲ ਅਸੀਂ ਸ਼ਰਿਆਹ ਦੇਖਿਆ ਜਿਨ੍ਹਾਂ ਪਰਿਵਾਰਾਂ ਦੇ ਲੋਕ ਮਰੇ ਆ ਉਹਨਾਂ ਨੂੰ ਪੁੱਛ ਪੁੱਛ ਕੇ ਇਹ ਮਾਰਿਆ ਗਿਆ ਕਿ ਤੇਰਾ ਨਾਮ ਕੀ ਹੈ ਔਰ ਜਦੋਂ ਉਹਨੇ ਦੱਸਿਆ ਕਿ ਉਹ Hindu ਆ ਕਹ ਕੇ ਕਿ ਤੂੰ Hindu ਆ ਤੈਨੂੰ ਗੋਲੀ ਮਾਰੀ ਜਾਏਗੀ ਤੈਨੂੰ ਜਿੰਦਾ ਹੱਕ ਨਹੀਂ ਤੈਨੂੰ ਜਿੰਦਾ ਨਹੀਂ ਰਹਿਣ ਦਿੱਤਾ ਜਾਵੇਗਾ ਕਲਮਾ ਪੜਨ ਵਾਸਤੇ ਕਿਹਾ ਗਿਆ ਜਿਹਨੂੰ ਕਲਮਾ ਨਹੀਂ ਪੜਨਾ ਆ ਉਹਨੂੰ ਪੁੱਛ ਕੇ ਗੋਲੀ ਮਾਰੀ ਗਈ ਤੇ ਜੇ ਅੱਜ ਵੀ ਲੋਕ ਇਹ ਕਹਿਣ ਕਿ ਅਤੰਕਵਾਦ ਦਾ ਕੋਈ ਧਰਮ ਨਹੀਂ ਆ ਤੇ ਮੈਂ ਸਮਝਦਾ ਕਿ ਉਹ ਅੱਜ ਵੀ ਅੱਖਾਂ ਬੰਦ ਕਰਕੇ ਬੈਠੇ ਆ ਉਹਨਾਂ ਲੋਕਾਂ ਨੂੰ ਸ਼ਰਮ ਆਣੀ ਚਾਹੀਦੀ ਆ ਉਹ ਸਿੱਧੇ ਨਹੀਂ ਤੇ ਸਿੱਧੇ ਤੌਰ ਤੇ ਇਸ ਅਤੰਕਵਾਦ ਦਾ ਸਮਰਥਨ ਕਰਦੇ ਨੇ ਲੇਕਿਨ ਕੱਲ ਜੋ ਹੋਇਆ ਉਹਦੇ ਨਾਲ ਪੂਰੀ ਦੁਨੀਆ ਨੇ ਜੋ ਦੇਖਿਆ ਔਰ ਹਿੰਦੂ ਸਮਾਜ ਜੋ ਰੋਜ ਆ ਅੱਜ ਉਹਦਾ ਮੁਜਾਰਾ ਸ਼ਾਡੇ ਦੇ ਵਿੱਚ ਸਭ ਹਿੰਦੂ ਨੌਜਵਾਨਾਂ ਨੇ ਕੀਤਾ ਔਰ ਸਾਡੇ ਸਿੱਖ ਭਰਾ ਵੀ ਇੱਥੇ ਆਏ ਨੇ ਕਿਉਂਕਿ ਸਾਡੇ 'ਚ ਫਰਕ ਨਹੀਂ ਆ ਅਸੀਂ ਹਮੇਸ਼ਾ ਇੱਕ ਦੂਜੇ ਦੇ ਸਾਥੀ ਬਣੇ ਰਹੇ ਔਰ ਪੰਜਾਬ 'ਚ ਉਹ ਬੜੀ ਜ਼ੋਰਦਾਰ ਆਵਾਜ਼ ਜਿਹੜੀ ਵਿਰੋਧ ਦੀ ਆ ਰਹੀ ਆ ਮੈਂ ਅੱਜ ਸਾਰਿਆਂ ਹਿੰਦੂ ਸੁਸਾਇਟੀਆਂ ਨੂੰ ਹਿੰਦੂ ਸੰਗਠਨਾਂ ਨੂੰ ਧੰਨਵਾਦ ਕਰਨਾ ਚਾਹਾਂਗਾ ਜੋ ਅੱਜ ਇੱਕ ਸ਼ਾਰਟ ਨੋਟਿਸ ਦੀ ਕਾਲ ਦੇ ਉੱਤੇ ਕਿਉਂਕਿ ਦੁੱਖ ਬੜਾ ਹੈ ਦਰਦ ਬੜਾ ਹੈ ਸਾਰਿਆਂ ਨੂੰ ਔਰ ਉਸ ਦਰਦ ਨੂੰ ਬਿਆਨ ਕਰਨਾ ਚਾਹੁੰਦੇ ਆ ਔਰ ਮੈਂ ਇਹਨਾਂ ਸਾਰਿਆਂ ਵੱਲੋਂ ਮੋਦੀ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਤੇ ਸੁਨੇਹਾ ਵੀ ਦੇਣਾ ਚਾਹਾਂਗਾ ਕਿ ਮੋਦੀ ਸਾਹਿਬ ਇਹ ਪਾਕਿਸਤਾਨ ਜਿਹੜਾ ਹੈ ਨਾ ਇਹ ਅਤਨਕਵਾਦੀ ਫੈਕਟਰੀ ਹੈ ਇਹ ਅਤਨਕਵਾਦ ਦਾ ਧੁਰਾ ਹੈ ਜਿਹੜੇ ਇੱਥੇ ਆਏ ਸਾਡੇ ਕਈ ਨਾ ਜਿਹੜੇ ਲੋਕ ਅਤੰਕਵਾਦ ਨੂੰ ਸਮਰਥਨ ਕਰਦੇ ਨੇ ਕੀ ਕਹਿੰਦੇ ਜਿਹੜੇ ਅੱਤਵਾਦੀ ਆ ਇਹਨਾਂ ਨੂੰ ਮਾਰ ਦਿਓ ਇਹ ਟਾਹਣੀਆਂ ਨੇ ਇਹ ਸ਼ਾਖਾਾਂ ਨੇ ਛੋਟੀਆਂ ਛੋਟੀਆਂ ਪੱਤੇ ਨੇ ਸਿਰਫ ਪਿੱਛੇ ਜੜ ਕੋਈ ਹੋ ਰਿਆ ਜੜ ਕੋੜਿਆ ਪਾਕਿਸਤਾਨ ਆ ਪਾਕਿਸਤਾਨ ਦੇ ਉੱਤੇ ਬੈਠੇ ਅਤੰਕੀ ਨੇ ਜਿੰਨੀ ਦੇਰ ਤੱਕ ਇਹਨਾਂ ਅਤੰਕੀਆਂ ਨੂੰ ਖਤਮ ਨਾ ਕੀਤਾ ਗਿਆ ਜਿੰਨੀ ਦਰ ਇਹ ਇਸ ਪਾਕਿਸਤਾਨ ਨੂੰ ਨਾਥ ਨਾ ਪਾਈਗੇ ਉਨਤੇ ਕੁਝ ਨਹੀਂ ਹੋਣਾ ਇਹ ਪਾਕਿਸਤਾਨ ਕੱਲ ਵੀ ਅੱਤਵਾਦੀ ਦੇਸ਼ ਸੀ ਅੱਜ ਵੀ ਅੱਤਵਾਦੀ ਦੇਸ਼ ਆ ਕੱਲ ਵੀ ਅੱਤਵਾਦੀ ਦੇਸ਼ ਰਹੇਗਾ ਪਰ ਮੈਂ ਮੋਦੀ ਜਾਨ ਨੂੰ ਬੇਨਤੀ ਕਰਾਂਗਾ ਇਜ਼ਰਾਈਲ ਵੱਲ ਵੇਖ ਲਈਏ ਇਸੇ ਤਰ੍ਹਾਂ ਦਾ ਹਮਲਾ ਅਜ ਤੋਂ 1 ਸਾਲ ਪਹਿਲਾਂ ਇਜ਼ਰਾਈਲ ਤੇ ਕੀਤਾ ਸੀ ਫਿਲਸਤੀਨ ਦੇ ਲੋਕਾਂ ਨੇ ਇਸੇ ਤਰ੍ਹਾਂ ਹੀ ਉਹਨਾਂ ਨੇ ਚੁਣ-ਚੁਣ ਕੇ ਮਾਰਿਆ ਸੀ ਤੇ ਕੀ ਕੀਤਾ ਅੱਜ 1 ਸਾਲ ਹੋ ਗਿਆ ਹੈ ਨੇਸ ਤੋਂ ਨਬੂਤ ਕਰਕੇ ਰੱਖਤਾ ਗਾਜਾ ਪੱਟੀ ਨੂੰ ਅੱਜ ਸਾਨੂੰ ਵੀ ਮੌਕਾ ਮਿਲਿਆ ਹੈ ਹਿੰਦੁਸਤਾਨ ਨੂੰ ਮੌਕਾ ਮਿਲਿਆ ਹੈ ਇਸ ਪਾਕਿਸਤਾਨ ਨੂੰ ਤਬਾਹ ਕਰਨ ਦਾ ਇਸ ਪਾਕਿਸਤਾਨ ਦੇ ਉੱਪਰ ਹਮਲਾ ਕਰਨ ਦਾ ਹੋਰ ਕਦੋਂ ਵੇਖਾ ਮੌਕਾ ਮਿਲਣਾ ਜੀ ਸ਼ਰਿਆਮ ਜਦੋਂ ਸਾਨੂੰ ਉਹ ਮਾਰਨ ਲੱਗ ਪੇ ਸਾਡਾ ਨਾਂ ਪੁੱਛ ਕੇ ਸਾਡਾ ਧਰਮ ਪੁੱਛ ਕੇ ਇਦਰੋਂ ਵੱਧ ਹੋਰ ਕੀ ਹੋ ਸਕਦਾ ਤੇ ਮੈਂ ਬੇਨਤੀ ਕਰਾਂਗਾ ਇਹਦੇ ਟੁਕੜੇ ਟੁਕੜੇ ਕਰਦੇ ਹੋਏ ਇਹ ਸਾਬ ਦੇਸ਼ ਸਾਨੂੰ ਗਵਾਢੀ ਨਹੀਂ ਚਾਹੀਦਾ ਇਹ ਨਸੂਰ ਆ ਇਹ ਨਸੂਰ ਨੂੰ ਵੱਢਣ ਦਾ ਸਮੇਂ ਆ ਗਿਆ ਪੀਓਕੇ ਨੂੰ ਆਪਣੇ ਚ ਸ਼ਾਮਲ ਕਰਨ ਦਾ ਸਮੇਂ ਆ ਗਿਆ ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਾਂਗਾ ਪੂਰਾ ਹਿੰਦੁਸਤਾਨ ਤੁਹਾਡੇ ਨਾਲ ਆ ਔਰ ਇਸ ਦੁੱਖ ਦੇ ਵਿੱਚ ਔਰ ਇਸ ਗੁੱਸੇ 'ਚ ਇਸ પીੜਾ ਦੇ ਵਿੱਚ ਉਹ ਬੇਨਤੀ ਕਰਦਾ ਹੈ ਉਹਨਾਂ ਦੇ ਦਿਲਾਂ ਦੇ ਬਲਵਲੇ ਸਮਝੋ ਤੇ ਹਮਲਾ ਕਰੋ ਕੈਂਡਲ ਮਾਰਚ ਕੱਢਿਆ ਗਿਆ ਹੈ ਛਾਡੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੱਲ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇਨਸਾਨੀਅਤ ਦਾ ਕਤਲ ਕੀਤਾ ਗਿਆ ਜਿਸ ਤਰੀਕੇ ਦੇ ਨਾਲ ਕਹਨ ਕੀਤਾ ਗਿਆ ਹਿਮੈਨਿਟੀ ਨੂੰ ਲੈ ਕੇ ਜੋ ਲੋਕਾਂ ਦਾ ਉੱਥੇ ਇੱਕ ਧਰਮ ਨੂੰ ਪੁੱਛ ਕੇ ਉਹਨਾਂ ਦਾ ਕਤਲ ਕੀਤਾ ਗਿਆ ਉਹਨਾਂ ਨੂੰ ਸ਼ਰੀਆਮ ਗੋਲੀਆਂ ਮਾਰੀਆਂ ਗਈਆਂ ਉਸ ਚੀਜ਼ ਨੂੰ ਲੈ ਕੇ ਅੱਜ ਇੱਕ ਕੈਂਡਲ ਮਾਰਚ ਕੱਢਿਆ ਗਿਆ ਸਾਰੇ ਹੀ ਰਾਜਨੀਤੀ ਤੋਂ ਉੱਪਰ ਉੱਠ ਕੇ ਸੰਸਥਾਵਾਂ ਤੋਂ ਉੱਪਰ ਉੱਠ ਕੇ ਜਿੰਨੇ ਵੀ ਸਾਡੇ ਬਸਨੀਕ ਨੇ ਛਾਟੇ ਦੇ ਉਹਨਾਂ ਵੱਲੋਂ ਅੱਜ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਜੋ ਉੱਥੇ ਲੋਕਾਂ ਦੇ ਨਾਲ ਜੋ ਉੱਥੇ ਦੁਰਘਟਨਾ ਵਾਪਰੀ ਹੈ ਉਹਨੂੰ ਲੈ ਕੇ ਵੀ ਭਗਵਾਨ ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਆਸ-ਪਾਸ ਦੇ ਲੋਕਾਂ ਨੂੰ ਉੱਥੇ ਸ਼ਾਂਤੀ ਦਾ ਇੱਕ ਸੰਦੇਸ਼ ਦਿੱਤਾ ਗਿਆ ਕਿ ਕਿਸੇ ਤਰੀਕੇ ਇਹ ਪਾਕਿਸਤਾਨ ਨੂੰ ਤੇ ਉੱਥੋਂ ਦੇ ਉਸ ਅੱਤਵਾਦੀ ਸੰਗਠਨਾਂ ਨੂੰ ਕੋਈ ਇਸ ਤਰੀਕੇ ਦੀ ਸ਼ਾਂਤੀ ਭਗਵਾਨ ਦੇਵੇ ਜੋ ਕਿ ਉਹਨਾਂ ਨੂੰ ਪਿਛਲੇ ਕਾਫੀ ਸਾਲਾਂ ਤੋਂ ਨਹੀਂ ਮਿਲ ਰਹੀ ਪਰ ਪਿਛਲੇ ਕੁਝ ਸਾਲਾਂ ਤੋਂ ਨਰਿੰਦਰ ਮੋਦੀ ਜੀ ਨੇ ਦੇਣੀ ਸ਼ੁਰੂ ਕੀਤੀ ਹੈ ਤੇ ਮੇਰਾ ਵਿਸ਼ਵਾਸ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਉਹ ਸ਼ਾਂਤੀ ਉਹਨਾਂ ਨੂੰ ਦੁਬਾਰਾ ਦਿੱਤੀ ਜਾਏਗੀ ਅਛਾ ਕਿ ਕਿਸ ਤਰ੍ਹਾਂ ਦੇ ਜੋ ਇਹ ਜਿਹੜੇ ਹੱਤਾਵਾਦੀ ਨੇ ਪਹਿਲੇ ਵੀ ਬੜੇ ਸਾਰੇ ਹਮਲੇ ਹੋਏ ਪਰ ਧਰਮ ਦੇ ਨਾਂ ਤੇ ਲੈ ਕੇ ਕਿਸੇ ਨੂੰ ਕਿਸ ਤਰ੍ਹਾਂ ਕਿ ਟਾਰਗੇਟ ਕੀਤਾ ਜਾਂਦਾ ਉਹਨਾਂ ਜਿਹੜਾ ਜਾਤਾਂ ਪੁੱਛੀਆਂ ਜਾਂਦੀਆਂ ਨੇ ਉਹਨਾਂ ਨੂੰ ਕਲਮਾ ਬੋਲਣ ਵਾਸਤੇ ਗਿਆ ਜਾਂਦਾ ਇਹ ਬਹੁਤ ਹੀ ਦੁਖਦਾਈ ਘਟਨਾ ਜੀ ਇਸੇ ਕਾਰਨ ਕਰਕੇ ਅੱਜ ਪਾਕਿਸਤਾਨ ਦੇ ਹਾਲਾਤ ਨੇ ਨਾ ਹੀ ਉੱਥੇ ਕੋਈ ਡਵੈਲਪਮੈਂਟ ਹੈ ਨਾ ਹੀ ਉੱਥੇ ਉਹ ਗੱਲ ਹੈ ਜਿਸ ਦੇਸ਼ ਦੇਸ਼ ਨੇ ਧਰਮ ਨੂੰ ਲੈ ਕੇ ਰਾਜਨੀਤੀ ਕੀਤੀ ਹੈ ਤੇ ਇਹ ਕਾਹਨ ਕੀਤਾ ਉਹਦਾ ਅੱਜ ਵੀ ਬੁਰਾ ਹਾਲ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਬੁਰਾ ਹਾਲ ਰਹੇਗਾ ਤੇ ਪੁਰਾਣੇ ਸਮੇਂ 'ਚ ਵੀ ਬੁਰਾ ਹਾਲ ਰਹੇਗਾ ਪਾਕਿਸਤਾਨ ਨੇ ਜੇਕਰ ਮੰਤਰੀ ਦੀ ਗੱਲ ਕਰੀ ਉਹਨਾਂ ਦੇ ਬਿਆਨ ਹੁੰਦੇ ਨੇ ਵੀ ਸਾਲوں ਤੋਂ ਟਾਰਗੇਟ ਕੀਤਾ ਜਾਂਦਾ ਵਾ ਸਾਡੇ ਵੱਲੋਂ ਕੀਤਾ ਇਸ ਤਰ੍ਹਾਂ ਦੀ ਕੋਈ ਜਿਹੜੀ ਹੈ ਸਾਜ਼ਿਸ਼ ਨਹੀਂ ਕੀਤੀਆਂ ਦੀ ਸਾਨੂੰ ਬੰਦਾਬ ਕੀਤਾ ਦੇਖੋ ਕਿਤੇ ਧੂਆ ਉੱਠਦਾ ਹੈ ਤੇ ਉੱਥੇ ਅੱਗ ਜ਼ਰੂਰ ਪਾਈ ਜਾਂਦੀ ਹੈ ਇਹ ਪਾਕਿਸਤਾਨ ਹੀ ਐਸਾ ਇੱਕ ਪੂਰੇ ਵਰਲਡ ਦੇ ਵਿੱਚ ਐਸਾ ਮੁਲਕ ਹੈ ਜੋ ਐਸੇ ਲੋਕਾਂ ਨੂੰ ਪਨਾਹ ਦਿੰਦਾ ਹੈ ਹੋਂਤੇ ਤੇ ਐਸੇ ਲੋਕਾਂ ਨੂੰ ਸਾਡੇ ਮੁਲਕਵਾਲ ਜਾਂ ਕਿਸੇ ਹੋਰ ਮੁਲਕਵਾਲ ਭੇਜਣ ਦੀ ਸਾਜ਼ਿਸ਼ ਰਚਦਾ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਸਾਜ਼ਿਸ਼ ਟੇਬਲ ਦੇ ਉੱਤੇ ਕੱਢ ਕੇ ਰੱਖ ਦਿੱਤੀ ਜਾਏਗੀ ਜਦੋਂ ਦੁਬਾਰਾ ਨਵਾਂ ਪਲਵਾਮਾ ਅਟੈਕ ਸਾਡੇ ਦੇਸ਼ ਵੱਲੋਂ ਕੀਤਾ ਜਾਏਗਾ ਤੇ ਉਹ ਬਿਲਕੁਲ ਤੱਥਾਂ ਦੇ ਆਧਾਰ ਤੇ ਕੀਤਾ ਜਾਏਗਾ ਇਹ ਵੀ ਸਾਹਮਣੇ ਆਉਂਦਾ ਵੀ ਜਿਹੜੀ ਔਰਤ ਦਾ ਹਸਕਰ ਵਾਲਾ ਮਾਰਿਆ ਗਿਆ ਵਾ ਉਸ ਔਰਤ ਨੂੰ ਛੱਡ ਦਿੱਤਾ ਗਿਆ ਜਦੋਂ ਨੇ ਕਿਹਾ ਮੈਨੂੰ ਗੋਲੀ ਮਾਰ ਦਿੱਤੀ ਜਾਵੇ ਉਹਨੇ ਕਿਹਾ ਤੈਨੂੰ ਗੋਲੀ ਨਹੀਂ ਮਾਰਨੀ ਜਾ ਕੇ ਆਪਣੇ ਦੇਦੇ ਪ੍ਰਧਾਨ ਨੂੰ ਦੱਸ ਦੋ ਆਪਣੇ ਬਾਰੇ ਚਲੋ ਉਹਨਾਂ ਦੀ ਬਹੁਤ ਛੋਟੀ ਮਾਨਸਿਕਤਾ ਹੈ ਕਿ ਉਹ ਇਸ ਚੀਜ਼ ਦੇ ਵਿੱਚ ਕੰਮ ਕਰ ਰਹੇ ਨੇ ਬਟ ਉਹਨਾਂ ਦੀ ਮਾਨਸਿਕਤਾ ਨੂੰ ਬੜਾ ਠੋਕਮਾ ਜਵਾਬ ਛੇਤੀ ਸਾਡੇ ਪ੍ਰਧਾਨ ਮੰਤਰੀ ਵੱਲੋਂ ਦਿੱਤਾ ਜਾਏਗਾ ਪਹਿਲਗਾਮ ਦੇ ਵਿੱਚ ਜਿਹੜੀ ਬੜੀ ਵੱਡੀ ਘਟਨਾ ਘਟੀ ਆ ਜਿਹਦੇ ਵਿੱਚ ਸਾਡੇ Hindu ਸਮਾਜ ਦੇ ਲੋਕਾਂ ਨੂੰ ਟਾਰਗੇਟ ਕਰਕੇ ਗੋਲੀਆਂ ਮਾਰੀਆਂ ਗਈਆਂ ਉਹਨਾਂ ਦਾ ਪੁੱਛ ਕੇ ਉਹਨਾਂ ਨੂੰ ਕਿ ਤੁਸੀਂ Hindu ਹੋ કે ਮੁਸਲਮਾਨ ਹੋ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਅੱਜ ਉਹਨਾਂ ਦੀ ਸ਼ਾਂਤੀ ਵਾਸਤੇ ਸਾਡੇ ਅੰਮ੍ਰਿਤਸਰ ਸ਼ਿਆਟਾ ਦੇ ਜਿੰਨੇ ਵੀ ਰਾਜਨੀਤਿਕ ਲੀਡਰ ਸਾਰੇ ਆਪਣੀਆਂ ਪਾਰਟੀਆਂ ਤੋਂ ਉੱਠ ਕੇ ਜਿੰਨੀਆਂ ਵੀ ਹੋਰ ਵੀ ਇਸ ਮਾਜਿਕ ਜਿਹੜੀਆਂ ਜਥੇਬੰਦੀਆਂ ਸਾਰਿਆਂ ਨੇ ਇੱਕ ਜਿਹੜਾ ਕੈਂਡਲ ਮਾਰ ਜਿਹੜਾ ਕੱਢ ਕੇ ਸ਼ਿਆਟਾ ਚੌਂਕ ਦੇ ਵਿੱਚ ਉਸ ਚੀਜ਼ ਦਾ ਸ਼ਰਧਾਂਜਲੀ ਵੀ ਦਿੱਤੀ ਗਈ ਹੈ ਔਰ ਰੋਸ਼ ਵੀ ਜਿਹੜਾ ਹੈ ਪ੍ਰਗਟ ਕੀਤਾ ਗਿਆ ਤਾਂ ਮੈਂ ਆਪਣੇ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਆ ਸਾਡੀ ਪਾਸ ਇਹੀ ਮੰਗ ਹੈ ਕਿ ਜਿੰਦ ਤੋਂ ਜਲਦੀ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜਿਹੜਾ ਲਾਲ ਚੌਂਕ ਹੈ ਨਾ ਉਹਦੇ ਵਿੱਚ ਫਾਂਸੀ ਦਿੱਤੀ ਜਾਣੀ ਚਾਹੀਦੀ